ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਸਾਰਿਆਂ ਦੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਵਾਲਾ ਡਿਜ਼ਾਈਨ ਆ ਜੀ, ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਤੇ ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਇਦਾਂ ਲੱਗਦਾ ਬਣਿਆ ਹੋਇਆ ਤੇ ਸਿੱਧੀ ਸਾਈਡ ਆ ਜਿਹੜੀ ਆਪਣੀ, ਉਹਦੇ 'ਚ ਇਦਾਂ ਬਣਦਾ। ਇੱਕ ਸਿਲਾਈ 'ਚ ਇਹ ਡਿਜ਼ਾਈਨ ਬਣਦਾ। ਜਿਹੜੀਆਂ ਮਗਰਲੀਆਂ ਸਿਲਾਈਆਂ ਨੇ ਉਹ ਆਪਣੀਆਂ ਸਾਰੀਆਂ ਪੁੱਠੀਆਂ ਪੁੱਠੀਆਂ ਪੈ ਜਾਂਦੀਆਂ ਨੇ ਤੇ ਇਹਦੇ ਵਿੱਚ ਵੀ ਇੱਕ ਸਿਲਾਈ 'ਚ ਆਪਣੇ ਡਿਜ਼ਾਈਨ ਬਣਾਉਣਾ ਤੇ ਇੱਕ ਸਿਲਾਈ 'ਚ ਇਹ ਵਾਲੀ ਪੁੱਠੀ ਪੈ ਜਾਂਦੀ ਆ। ਠੀਕ ਆ ਜੀ। ਦੇਖੋ, ਤਿੰਨ ਤਿੰਨ ਕੁੰਡਿਆਂ ਦਾ ਇਹ ਡਿਜ਼ਾਈਨ ਆ। ਪਹਿਲਾ ਕੁੰਡਾ ਆਪਾਂ ਨੇ ਇੱਦਾਂ ਆਪਣੇ ਕੰਨੀ ਧਾਗਾ ਰੱਖ ਕੇ ਪੁੱਠਾ ਬੁਣ ਲਿਆ। ਠੀਕ ਆ ਜੀ। ਹੁਣ ਆਪਣੇ ਇਹ ਤਿੰਨ ਕੁੰਡੇ ਨੇ, ਇਹ ਤਿੰਨ ਕੁੰਡਿਆਂ ਨਾਲ ਇਹਨਾਂ ਨੂੰ ਆਪਣੇ ਇਕੱਠੇ ਲੈ ਲੈਣਾ ਇੱਕ ਸਿਲਾਈ 'ਚ। ਤਿੰਨਾਂ ਕੁੰਡਿਆਂ ਨੂੰ ਆਪਣੇ ਇਕੱਠੇ ਲੈ ਲਿਆ। ਇੱਕ ਵਾਰੀ ਆਪਾਂ ਇੱਦਾਂ ਪੁੱਠਾ ਬੁਣ ਲਿਆ ਇਹਨਾਂ ਨੂੰ, ਫਿਰ ਇੱਦਾਂ ਆਪਾਂ ਘੁਮਾ ਕੇ ਇੱਕ ਕੁੰਡਾ ਬਣਾ ਲਿਆ ਤੇ ਇੱਕ ਵਾਰੀ ਫਿਰ ਆਪਾਂ ਨੇ ਦੂਜੀ ਵਾਰੀ ਇਹਨੂੰ ਪੁੱਠਾ ਬੁਣ ਲਿਆ। ਠੀਕ ਹੈ ਜੀ। ਤਿੰਨ ਕੁੰਡਿਆਂ ਦੇ ਆਪਾਂ ਨੇ ਤਿੰਨ ਕੁੰਡੇ ਕਰ ਲਏ। ਇਹੀ ਤਿੰਨ ਕੁੰਡੇ ਆਪਾਂ ਨੇ ਸਾਰੀ ਸਿਲਾਈ 'ਚ ਰਿਪੀਟ ਕਰਨੇ ਨੇ ਤੇ ਜਿਹੜੀ ਬੈਕ ਸਾਈਡ ਵਾਲੀ ਸਿਲਾਈ ਉਹ ਸਾਰੀ ਪੁੱਠੀ ਪੁੱਠੀ ਪੈਣੀ ਆ। ਫਿਰ ਜਿਹੜੀ ਆਪਾਂ ਅਗਲੀ ਸਿਲਾਈ ਸਿੱਧੀ ਸਾਈਡ ਪਾਵਾਂਗੇ, ਉਹ ਵੀ ਆਪਣੀ ਪੁੱਠੀ ਪੁੱਠੀ ਪੈ ਜਾਣੀ ਆ। ਬੈਕ ਸਾਈਡ ਵਾਲੀ ਸਿਲਾਈ ਫਿਰ ਪੁੱਠੀ ਪੈ ਜੂ ਤੇ ਫਿਰ ਉਦੋਂ ਬਾਅਦ ਫਿਰ ਇਹੀ ਆਪਾਂ ਤਿੰਨ ਕੁੰਡੇ ਰਿਪੀਟ ਕਰਾਂਗੇ। ਚਾਰ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ, ਬਹੁਤ ਹੀ ਵਧੀਆ ਲੱਗਦਾ ਬਣਿਆ ਹੋਇਆ ਡਿਜ਼ਾਈਨ ਇਹ ਵਾਲਾ। ਆਪਾਂ ਕਿਸੇ ਵੀ ਚੀਜ਼ 'ਤੇ ਇਹਨੂੰ ਪਾ ਸਕਦੇ ਹਾਂ ਜੀ। ਤੁਹਾਨੂੰ ਇਹ ਵਾਲਾ ਡਿਜ਼ਾਈਨ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।